ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਸੁਰਿੰਦਰ ਢਿੱਲਵਾਂ ਤੇ ਤੁਸੀਂ ਜੁੜ ਚੁੱਕੇ ਹੋ Dhilwan Television ਦੇ ਨਾਲ। ਅੱਜ ਮੈਂ ਖੜਾ ਪਿੰਡ ਸਿਵੀਆਂ ਘਰਾਟਾਂ ਵਾਲੇ ਪੁਲ ਤੇ, ਜਿਹੜੀ ਲੋਕੇਸ਼ਨ ਅਸੀਂ ਤੁਹਾਨੂੰ ਪਹਿਲਾਂ ਹੀ ਦਿਖਾ ਚੁੱਕੇ ਹਾਂ। ਇੱਥੇ ਜਿਹੜਾ ਘਰਾਟ ਆ ਤੇ ਇੱਥੇ ਆਸੇ-ਪਾਸੇ ਦੇ ਏਰੀਏ ਵਿੱਚ ਪੁਰਾਣੀ ਫਿਲਮ ਜਿਹੜੀ ਪੰਜਾਬੀ ਫਿਲਮ ਪਟੋਲਾ ਫਿਲਮ ਇੱਥੇ ਸ਼ੂਟ ਹੋਈ ਸੀ ਤੇ ਹੋਰ ਵੀ ਕਾਫੀ ਥਾਵਾਂ ਤੇ, ਆਸ-ਪਾਸ ਦੀਆਂ ਥਾਵਾਂ ਤੇ ਉਹ ਪਟੋਲਾ ਫਿਲਮ ਸ਼ੂਟ ਹੋਈ ਸੀ। ਤੇ ਇੱਥੇ ਸਾਹਮਣੇ ਜਿਹੜਾ ਉਹ ਮੈਂ ਜਿੱਥੇ ਖੜਾ ਹਾਂ ਪੁਲ ਦੇ ਉੱਤੇ, ਇੱਥੇ ਇੱਕ ਚੱਕੀ ਹੋਇਆ ਕਰਦੀ ਸੀ, ਪੁਰਾਣੀ ਚੱਕੀ, ਅੰਗਰੇਜ਼ਾਂ ਦੇ ਟਾਈਮ ਦੀ ਚੱਕੀ। ਇਹ ਪੁਰਾਣੀ ਬਿਲਡਿੰਗ ਆ ਜਿਹੜੀ ਅਸੀਂ ਤੁਹਾਨੂੰ ਦਿਖਾਵਾਂਗੇ। ਸੋ ਆਹ ਜਿਹੜੀ ਬਿਲਡਿੰਗ ਆ ਜਿਹਦੇ ਆਸ-ਪਾਸ ਸਾਰੀ ਸਰ ਨੇ, ਤੇ ਉਸ ਦਿਨ ਜਿਸ ਦਿਨ ਮੈਂ ਪਹਿਲਾਂ ਤੁਹਾਨੂੰ ਇਹ ਵੀਡੀਓ ਦਿਖਾਈ ਸੀ, ਆਹ ਜਿਹੜੀ ਨਹਿਰ ਆ ਇਹ ਪੂਰੀ ਤਰ੍ਹਾਂ ਭਰੀ ਹੋਈ ਸੀ। ਚਾਰ ਚੁਫੇਰੇ ਜਿਹੜੇ ਸਾਰੀ ਸਾਰਾ ਤੁਹਾਨੂੰ ਨਜ਼ਰ ਆ ਜਿਹੜੇ ਉਹ ਆਉਣਗੇ। ਇਧਰੋਂ ਸਿਵੀਆਂ ਵਾਲਾ ਰਸਤਾ ਜਿਹੜਾ ਦੂਰੋਂ ਆ ਰਿਹਾ ਹੈਗਾ, ਉਹ ਮੋਟਰਸਾਈਕਲ ਤੁਸੀਂ ਦੇਖ ਰਹੇ ਹੋ, ਇਹ ਸਿਵੀਆਂ ਨੂੰ ਜਾਂਦਾ ਹੈਗਾ। ਤੇ ਇਧਰਲੇ ਪਾਸੇ ਜਿਹੜੀ ਨਹਿਰ ਆ ਤੇ ਆਹ ਸਾਹਮਣੇ ਉਹ ਜਿਹੜਾ ਨਹਿਰ ਦੇ ਵਿੱਚੋਂ ਜਿਹੜਾ ਪਾਣੀ ਆ ਜਿਹੜਾ ਆਉਂਦਾ ਸੀ, ਆ ਸਾਹਮਣੇ ਤੁਸੀਂ ਦੇਖ ਰਹੇ ਹੋ ਨਹਿਰ ਆ, ਤੇ ਇਧਰੋਂ ਜਿਹੜਾ ਪਾਣੀ ਆ ਕੇ ਆ ਪੁਲ ਦੇ ਨੀਚੇ ਦੀ ਲੰਘ ਕੇ ਇਧਰ ਸਾਹਮਣੇ ਚੱਕੀ ਦੇ ਵੱਲ ਨੂੰ ਜਾਂਦਾ ਸੀ। ਤੇ ਆ ਜਿਹੜਾ ਰਸਤਾ ਤੁਸੀਂ ਦੇਖ ਰਹੇ ਹੋ, ਇਹ ਪਿੰਡ ਢਿੱਲਵਾਂ ਕਲਾਂ ਨੂੰ, ਮੇਰੇ ਪਿੰਡ ਨੂੰ ਜਿਹੜਾ ਇਹ ਰਸਤਾ ਜਾਂਦਾ ਹੈਗਾ। ਤੇ ਅਸੀਂ ਖੜੇ ਆਂ ਉਸ ਪੁਲ ਦੇ ਉੱਤੇ ਜਿੱਥੇ ਉਹ ਚੱਕੀ ਬਣੀ ਹੋਈ ਹੈਗੀ ਹੈਗੀ। ਸੋ ਅਸੀਂ ਤੁਹਾਨੂੰ ਉਹ ਚੱਕੀ ਦਿਖਾਵਾਂਗੇ। ਉਸ ਦਿਨ ਅਸੀਂ ਤੁਹਾਨੂੰ ਸਾਰੀ ਲੋਕੇਸ਼ਨ ਜਿਹੜੀ ਬਾਹਰਲੇ ਪਾਸੋਂ ਦਿਖਾਈ ਸੀ, ਤੇ ਅੱਜ ਅਸੀਂ ਤੁਹਾਨੂੰ ਉਹ ਲੋਕੇਸ਼ਨ ਆ ਜਿਹੜੀ ਅੰਦਰੋਂ ਦਿਖਾਵਾਂਗੇ, ਕਿਉਂਕਿ ਕੁਝ ਕਾਰਨਾਂ ਕਰਕੇ ਅਸੀਂ ਉਹ ਸਾਰੀ ਦੀ ਸਾਰੀ ਲੋਕੇਸ਼ਨ ਤੁਹਾਨੂੰ ਅੰਦਰਲੀ ਸਾਈਡ ਤੋਂ ਨਹੀਂ ਦਿਖਾ ਸਕੇ। ਔਰ ਦੱਸ ਦਈਏ ਕਿ ਜਿਹੜੀ ਆਪਣੀ ਫਿਲਮ ਆ, ਜਿਹੜੀ ਕਿ ਵੈਬ ਸੀਰੀ ਕਹਿ ਸਕਦੇ ਆ, ਵੈਬ ਸੀਰੀ ਆ ਸਾਡੀ, ਉਹ ਵੈਬ ਸੀਰੀ ਆ ਜਿਹੜੀ ਇੱਥੇ ਅਸੀਂ ਸ਼ੂਟ ਕੀਤੀ ਆ ਸਾਰੀ ਬਿਲਡਿੰਗ ਦੇ ਵਿੱਚ। ਜਿਹੜਾ ਤੁਸੀਂ ਜਿਹੜਾ ਉਹਦਾ ਕਰੈਕਟਰ ਆ, ਮੇਨ ਕਰੈਕਟਰ ਹਰਿੰਦਰ ਐਸਐਚਓ, ਜਿਹੜਾ ਇੱਥੇ ਆਉਂਦਾ ਸੁਪਨੇ ਦੇ ਵਿੱਚ, ਇੱਥੇ ਆ ਕੇ ਉਹਨੂੰ ਸੁਪਨੇ ਵਿੱਚ ਡਾਇਰੀ ਮਿਲਦੀ ਆ, ਗੱਲਬਾਤ ਹੁੰਦੀ ਆ। ਸੋ ਉਹ ਸ਼ੂਟਿੰਗ ਵੀ ਅਸੀਂ ਇਸੇ ਜਗ੍ਹਾ ਤੇ ਹੀ ਕਰ ਰਹੇ ਹੈਗੇ ਆ। ਤੁਸੀਂ ਦੇਖ ਸਕਦੇ ਹੋ ਆ ਪੁਲ ਆ, ਨੀਚਿਓਂ ਆ ਪਾਣੀ ਇੱਥੋਂ ਦੀ ਕ੍ਰਾਸ ਹੋ ਕੇ ਇੱਥੋਂ ਦੀ ਆ ਚੱਕੀ ਦੇ ਅੰਦਰ ਜਿਹੜਾ ਉਹ ਜਾਇਆ ਕਰਦਾ ਸੀ। ਤੋ ਤੁਸੀਂ ਦੇਖ ਸਕਦੇ ਹੋ ਇਸ ਟਾਈਮ ਤੇ ਪੂਰਾ ਗਾਰ ਆ ਜਿਹੜੀ ਉਹ ਇੱਥੇ ਭਰ ਚੁੱਕੀ ਹੈਗੀ ਹੈਗੀ। ਸੋ ਖੰਡਰ ਆ ਜਿਹੜੀ ਇਹ ਇਮਾਰਤ ਪੂਰੀ ਤਰ੍ਹਾਂ ਬਣ ਚੁੱਕੀ ਹੈ। ਇਸ ਖੰਡਰ ਦੇ ਵਿੱਚ ਅਸੀਂ ਤੁਹਾਨੂੰ ਲੈ ਕੇ ਆਏ ਹੈਗੇ ਆ। ਇੱਥੋਂ ਬੜੀ ਨਜ਼ਦੀਕ ਤੋਂ ਤੁਹਾਨੂੰ ਮੈਂ ਦਿਖਾ ਦੇਵਾਂ ਕਿ ਆ ਉੱਪਰ ਘਾਹ ਹੀ ਘਾਹ ਉੱਗਿਆ ਪਿਆ ਏ, ਤੇ ਦੇਖਣ ਤੋਂ ਇਹ ਲੱਗਦਾ ਕਿ ਬੜੇ ਪੁਰਾਣੇ ਸਮੇਂ ਦੀ ਜਿਹੜੀ ਇਹ ਬਿਲਡਿੰਗ ਬਣੀ ਹੋਈ ਆ, ਬਹੁਤ ਪਹਿਲਾਂ ਦੀ। ਸੋ ਇਹ ਮੈਨੂੰ ਲੱਗਦਾ ਕਿ ਜਿਵੇਂ ਸ਼ਾਇਦ ਇਹ ਬਿਲਡਿੰਗ ਦੀ ਦਿੱਖ ਤੋਂ ਲੱਗਦਾ ਕਿ ਅੰਗਰੇਜ਼ਾਂ ਦੇ ਟਾਈਮ ਦੀ ਇਹ ਬਿਲਡਿੰਗ ਬਣੀ ਹੋਈ ਹੈ, ਕਿਉਂਕਿ ਆਸ-ਪਾਸ ਝਾਤ ਮਾਰੀਏ ਤਾਂ ਜਿੰਨੀਆਂ ਵੀ ਅੰਗਰੇਜ਼ਾਂ ਦੇ ਸਮੇਂ ਦੀਆਂ ਬਿਲਡਿੰਗਸ ਬਣੀਆਂ ਹੋਈਆਂ, ਪੁਲ ਬਣੇ ਹੋਏ ਆ, ਉਹ ਸਾਰਿਆਂ ਦੀ ਦਿੱਖ ਆ ਜਿਹੜੀ, ਉਹ ਬਣਤਰ ਆ ਜਿਹੜੀ, ਉਹ ਇਸ ਢੰਗ ਦੀ ਹੈਗੀ ਹੈ। ਸੋ ਇਹ ਮੈਂ ਤੱਥਾਂ ਦੇ ਆਧਾਰ ਤੇ ਨਹੀਂ ਕਹਿ ਸਕਦਾ, ਸਿਰਫ ਇਹਦੀ ਦਿੱਖ ਤੋਂ ਹੀ ਇਹ ਅੰਦਾਜ਼ਾ ਜਿਹੜਾ ਉਹ ਲਗਾਇਆ ਹੈਗਾ ਕਿ ਇਹ ਬਿਲਡਿੰਗ ਆ ਜਿਹੜੀ ਉਹ ਅੰਗਰੇਜ਼ਾਂ ਦੇ ਵੇਲੇ ਦੀ ਬਣੀ ਹੋਈ ਲੱਗਦੀ ਹੈਗੀ ਹੈਗੀ। ਆ ਤੁਸੀਂ ਦੇਖ ਸਕਦੇ ਹੋ ਅੰਦਰਲੀ ਸਾਈਡ ਤੋਂ ਕਿਵੇਂ ਜਿਹੜੀ ਇਹ ਸਾਰੀ ਇਮਾਰਤ ਆ। ਉੱਪਰਲੇ ਪਾਸੋਂ ਅਸੀਂ ਤੁਹਾਨੂੰ ਦਿਖਾਈਏ, ਗਾਡਰਾਂ ਲੱਗੀਆਂ ਹੋਈਆਂ ਨੇ ਤੇ ਇੱਥੋਂ ਦੀ ਪਾਣੀ ਜਿਹੜਾ ਕ੍ਰਾਸ ਹੋ ਕੇ ਆਹ ਤੁਸੀਂ ਕੰਧਾਂ ਬਣੀਆਂ ਦੇਖ ਸਕਦੇ ਹੋ, ਆ ਨੀਚੇ ਦੀ ਪਾਣੀ ਜਾ ਕੇ ਅੰਦਰਲੀ ਸਾਈਡ ਜਾਂਦਾ ਸੀ। ਤੇ ਇੱਥੇ ਸ਼ਾਇਦ ਕਿਹੜੇ ਪਾਸੇ ਚੱਕੀ, ਉਹ ਜਿਹੜੀਆਂ ਤੁਸੀਂ ਸਾਹਮਣੇ ਦੇਖ ਸਕਦੇ ਹੋ ਉਹ ਗੋਲ ਜੇ ਲੱਗੇ ਹੋਏ ਆ ਆਹ ਵਾਲੇ, ਇਹ ਚੱਕੀ ਆ ਜਿੱਥੇ ਆਟਾ ਜਿਹੜਾ ਪੀਸਿਆ ਜਾਂਦਾ ਸੀ ਤੇ ਪਾਣੀ ਜਿਹੜਾ ਥੱਲੋਂ ਆਉਂਦਾ ਸੀ ਤੇ ਉਸ ਟਰਬਾਈਨ ਨੂੰ ਪਾਣੀ ਦੇ ਨਾਲ ਜਿਹੜਾ ਜਿਹੜੀ ਪਣ ਊਰਜਾ ਜਿਹਨੂੰ ਕਹਿ ਸਕਦੇ ਆ, ਪਾਣੀ ਦੇ ਨਾਲ ਉਹ ਟਰਬਾਈਨ ਨੂੰ ਘੁਮਾਉਂਦਾ ਸੀ ਤੇ ਜਿਹਦੇ ਨਾਲ ਇਹ ਜਿਹੜੀ ਚੱਕੀ ਆ ਉਹ ਭਾਰਾ ਜਿਹਾ ਜਿਵੇਂ ਤੁਸੀਂ ਗੋਲ ਜਿਹਾ ਪਹੀਆ ਦੇਖ ਰਹੇ ਹੋ ਉਹ ਘੁੰਮਦਾ ਹੋਊਗਾ ਤੇ ਜਿਹਦੇ ਨਾਲ ਆਟਾ ਜਿਹੜਾ ਉਹ ਪੀਸਿਆ ਜਾਂਦਾ ਸੀ। ਤੇ ਕਹਿਣ ਨੂੰ ਇਹ ਵੀ ਦੇਖਣ ਨੂੰ ਮਿਲਦਾ, ਸੁਣਨ ਨੂੰ ਮਿਲਦਾ ਕਿ ਇੱਥੋਂ ਦਾ ਜਿਹੜਾ ਆਟਾ ਬਹੁਤ ਠੰਡਾ ਹੁੰਦਾ ਸੀ, ਜਿਹਦੀਆਂ ਰੋਟੀਆਂ ਬੜੀਆਂ ਸਵਾਦਿਸ਼ਟ ਜਿਹੜੀਆਂ ਉਹ ਬਣਦੀਆਂ ਸੀਗੀਆਂ। ਇਹ ਆਮ ਤੌਰ ਤੇ ਲੋਕਾਂ ਤੋਂ ਸੁਣਨ ਨੂੰ ਮਿਲਦਾ ਤੇ ਦੂਰੋਂ ਦੂਰੋਂ ਲੋਕ ਆ ਜਿਹੜੇ ਉਹ ਇੱਥੇ ਆ ਕੇ ਆਟਾ ਪਿਹਾ ਕੇ ਲੈ ਕੇ ਜਾਂਦੇ ਸੀ। ਮੇਰੇ ਪਿੰਡੋਂ ਵੀ ਕਾਫੀ ਲੋਕ ਜਿਹੜੇ ਉਹ ਇੱਥੋਂ ਆਟਾ ਜਿਹੜਾ ਉਹ ਪਿਹਾਉਣ ਆਉਂਦੇ ਸੀ। ਉਹ ਤੁਸੀਂ ਨੀਚੇ ਤੋਂ ਦੇਖ ਸਕਦੇ ਹੋ, ਉਹ ਜਿਹੜਾ ਬਾਹਰਲੇ ਪਾਸੋਂ ਤੁਹਾਨੂੰ ਮੋਰਾ ਮੈਂ ਦਿਖਾਇਆ ਸੀ, ਇੱਥੋਂ ਦੀ ਪਾਣੀ ਆ ਜਿਹੜਾ ਕ੍ਰਾਸ ਹੋ ਕੇ ਅੰਦਰ ਨੂੰ ਜਾਂਦਾ ਸੀ ਤੇ ਉਹ ਸਾਹਮਣੇ ਜਿੱਥੋਂ ਹੁਣ ਟੁੱਟਿਆ ਹੋਇਆ ਹੈਗਾ, ਇੱਥੇ ਜਿਹੜਾ ਚੱਕੀ ਲੱਗੀ ਹੋਈ ਹੁੰਦੀ ਸੀ ਤੇ ਪਾਣੀ ਜਿਹੜਾ ਨੀਚੋਂ ਟਰਬਾਈਨ ਨੂੰ ਘੁਮਾਉਂਦਾ ਸੀ ਤੇ ਜਿਹਦੇ ਨਾਲ ਉੱਪਰੋਂ ਚੱਕੀ ਘੁੰਮਦੀ ਸੀ, ਆਟਾ ਜਿਹੜੀ ਕਣਕ ਪਾਈ ਜਾਂਦੀ ਸੀ ਤੇ ਜਿਹਦੇ ਨਾਲ ਉਹ ਘੁੰਮ ਕੇ ਆਟਾ ਜਿਹੜਾ ਉਹ ਪੀਸਿਆ ਜਾਂਦਾ ਸੀ। ਸੋ ਦੂਸਰੀ ਤਰਫ ਵੀ ਜਿਹੜੇ ਸਾਹਮਣੇ ਜਿਹੜੇ ਕਮਰੇ ਬਣੇ ਹੋਏ ਨੇ, ਇਧਰਲੀ ਸਾਈਡ ਵੀ ਅਸੀਂ ਦੇਖਣ ਦੀ ਕੋਸ਼ਿਸ਼ ਆ ਜਿਹੜੀ ਉਹ ਕਰਾਂਗੇ ਕਿ ਇਹ ਕੀ ਬਣਿਆ ਹੋਇਆ। ਬਾਰਿਸ਼ਾਂ ਦੇ ਕਾਰਨ ਇੱਥੇ ਕਾਫੀ ਸਿੱਲ ਚੜੀ ਹੋਈ ਆ, ਪਾਣੀ ਦੇ ਨਾਲ ਚਿੱਕੜ ਆ ਜਿਹੜਾ ਉਹ ਬਣਿਆ ਹੋਇਆ ਹੈਗਾ। ਇਧਰਲੇ ਪਾਸੇ ਬੜੀ ਗੰਦਗੀ ਆ ਜਿਹੜੀ ਹੈ ਇੱਥੇ ਦੇਖਣ ਨੂੰ ਮਿਲ ਰਹੀ। ਸੋ ਇਧਰਲੇ ਪਾਸੇ ਕੁਝ ਨਹੀਂ ਹੈਗਾ, ਪਤਾ ਨਹੀਂ ਇਹ ਕੀ ਸੀ ਇੱਥੇ, ਸ਼ਾਇਦ ਚੱਕੀ ਦਾ ਹੀ ਜਿਹੜਾ ਉਹ ਗੱਟੇ ਜਿਹੜਾ ਆਟਾ ਪੀਸ ਕੇ ਰੱਖਿਆ ਜਾਂਦਾ ਸੀ, ਉਹ ਇਧਰਲੇ ਪਾਸੇ ਦਾ ਜਿਹੜਾ ਉਹ ਸਾਰਾ ਸਿਸਟਮ ਆ ਚੱਕੀ ਦਾ ਉਹ ਲੱਗਦਾ ਹੈ ਕਿ ਉਹ ਇਧਰਲੇ ਪਾਸੇ ਹੀ ਹੋਊਗਾ। ਸੋ ਇਧਰਲੇ ਪਾਸੇ ਵੀ ਇੱਕ ਦਰਵਾਜ਼ਾ ਹੈ, ਕੰਧ ਟੁੱਟੀ ਹੋਈ ਆ, ਮੈਂ ਇਧਰਲੇ ਪਾਸੇ ਦੀ ਨਹੀਂ ਜਾਊਂਗਾ। ਸੋ ਦੂਸਰੀ ਤਰਫ ਜਿਹੜਾ ਉਹ ਜਾ ਕੇ ਦੇਖਣ ਦੀ ਕੋਸ਼ਿਸ਼ ਆ ਜਿਹੜੀ ਉਹ ਕਰਦੇ ਆ ਕਿ ਆਸ-ਪਾਸ ਦਾ ਏਰੀਆ ਇਹ ਹੈ ਕੀ ਆ।
ਸਾਹਮਣੇ ਜਿਹੜੇ ਕੁਝ ਨੌਜਵਾਨ ਆ ਜਿਹੜੇ ਉਹ ਸੈਲਫੀ ਜਿਹੜਾ ਲੈ ਰਹੇ ਨੇ, ਫੋਟੋ ਇੱਥੇ ਫੋਟੋ ਸ਼ੂਟ ਕਰਨ ਆਏ ਹੋਏ ਨੇ। ਲੋਕੇਸ਼ਨ ਬਹੁਤ ਸੋਹਣੀ ਹੈਗੀ ਆ। ਫੋਟੋ ਸ਼ੂਟ ਕਰਨ ਦਾ ਜਿਹੜਾ ਨਜ਼ਾਰਾ ਹੈਗਾ ਉਹ ਇੱਕ ਅਲੱਗ ਹੀ ਨਜ਼ਾਰਾ ਹੈਗਾ। ਉਹ ਦੂਰੋਂ ਵੀ ਤੁਹਾਨੂੰ ਦਿਖਾ ਦਈਏ। ਸਾਹਮਣੇ ਬਜ਼ੁਰਗ ਆ ਜਿਹੜੇ ਉਹ ਨਲਕਾ ਗੇੜ ਰਹੇ, ਸ਼ਾਇਦ ਸਿਵੀਆਂ ਪਿੰਡ ਦੇ ਨੇ। ਸਿਵੀਆਂ ਤੋਂ ਲੋਕ ਆ ਕੇ ਇੱਥੋਂ ਪਾਣੀ ਆ ਜਿਹੜਾ ਉਹ ਲੈ ਕੇ ਜਾਂਦੇ ਨੇ, ਕਿਉਂਕਿ ਘਰਾਂ ਦਾ ਜਿਹੜਾ ਪਾਣੀ ਆ ਉਹ ਗੰਧਲਾ ਹੋ ਚੁੱਕਿਆ ਤੇ ਪਾਣੀ ਆ ਜਿਹੜੇ ਪੀਣ ਯੋਗ ਨਹੀਂ ਰਹੇ। ਇਸ ਕਰਕੇ ਲੋਕ ਦੂਰ ਦਰਾਡੇ ਜਿਹੜੇ ਨਹਿਰਾਂ ਵਰਗੀਆਂ ਥਾਵਾਂ ਤੇ ਨਲਕੇ ਲੱਗੇ ਹੋਏ ਨੇ, ਉਹ ਪਾਣੀ ਆ ਜਿਹੜਾ ਉਹ ਪੀਂਦੇ ਨੇ, ਤੇ ਜਾਂ ਫਿਰ ਜਿਹੜੇ ਫਿਲਟਰ ਦਾ ਪਾਣੀ ਆ ਜਿਹੜਾ ਉਹ ਉਹ ਪੀਣ ਲਈ ਵਰਤਿਆ ਜਾਂਦਾ ਹੈਗਾ। ਸੋ ਇੱਧਰ ਦੇਖੀਏ ਤਾਂ ਇਹ ਬਿਲਡਿੰਗ ਆ ਜਿਹੜੀ ਪੁਰਾਣੀ ਚੱਕੀ ਦੀ ਸਾਰੀ ਬਿਲਡਿੰਗ ਹੈਗੀ ਆ। ਅੱਗੇ ਚੱਲ ਕੇ ਇਧਰਲੀ ਬਿਲਡਿੰਗ ਆ ਜਿਹੜੀ ਉਹ ਮੈਂ ਤੁਹਾਨੂੰ ਨਹੀਂ ਦਿਖਾ ਪਾਇਆ, ਸੋ ਜਾ ਕੇ ਦੇਖਣ ਦੀ ਕੋਸ਼ਿਸ਼ ਕਰਾਂਗੇ ਜੇਕਰ ਚਿੱਕੜ ਗਾਰਾ ਨਾ ਹੋਇਆ। ਬਾਰਿਸ਼ਾਂ ਦੇ ਕਾਰਨ ਚਿੱਕੜ ਗਾਰਾ ਹੈ ਇੱਥੇ। ਸੋ ਰਸਤਾ ਦਿਖ ਰਿਹਾ ਹੈਗਾ, ਸੋ ਜਾ ਰਹੇ ਹਾਂ। ਸੋ ਬਿਲਡਿੰਗ ਆ ਜਿਹੜੀ ਪੂਰੀ ਤਰ੍ਹਾਂ ਖੰਡਰ ਆ ਜਿਹੜੀ ਉਹ ਬਣ ਚੁੱਕੀ ਹੈਗੀ ਆ। ਸੋ ਅੰਦਰਲੇ ਪਾਸੋਂ ਇਹ ਬਿਲਡਿੰਗ ਆ ਇਦਾਂ ਦੀ ਜਿਹੜੀ ਉਹ ਨਜ਼ਰ ਆਉਂਦੀ ਹੈਗੀ ਆ। ਇਧਰਲੇ ਪਾਸੋਂ ਤੁਹਾਨੂੰ ਅੰਦਰ ਬਾਹਰ ਦੀ ਦਿਖਾਉਣ ਦੀ ਕੋਸ਼ਿਸ਼ ਆ ਜਿਹੜੀ ਉਹ ਕਰ ਰਹੇ ਹੈਗੇ ਆ। ਸੋ ਇਹ ਪੁਰਾਣੀ ਇਮਾਰਤ ਆ ਜਿਹਨੂੰ ਇਧਰਲੇ ਪਾਸੋਂ ਵੀ ਅਸੀਂ ਤੁਹਾਨੂੰ ਦਿਖਾਉਣ ਦੀ ਜਿਹੜੀ ਕੋਸ਼ਿਸ਼ ਆ ਜਿਹੜੀ ਉਹ ਕਰ ਰਹੇ ਹੈਗੇ ਆ। ਇਹ ਆ ਜਿਹੜੀ ਪੁਰਾਣੀ ਬਿਲਡਿੰਗ ਆ, ਇਹ ਪੁਰਾਣੀ ਇਮਾਰਤ ਆ ਜਿਹਦੇ ਵਿੱਚ ਤੁਸੀਂ ਸਾਹਮਣੇ ਦੇਖ ਸਕਦੇ ਹੋ ਪਿੱਪਲ ਆ ਜਿਹੜਾ ਕੰਧ ਦੇ ਵਿੱਚ ਉੱਗ ਆਇਆ ਹੈਗਾ। ਸੋ ਇਧਰਲੇ ਪਾਸੇ ਬੜੀ ਵਧੀਆ ਲੋਕੇਸ਼ਨ ਹੈਗੀ ਆ, ਮੈਨੂੰ ਚੰਗਾ ਲੱਗ ਰਿਹਾ ਕਿਉਂਕਿ ਇਧਰਲੇ ਪਾਸੇ ਆ ਕੇ ਸ਼ਾਇਦ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਫਿਲਮ ਦਾ ਸ਼ੂਟ ਆ ਜਿਹੜਾ ਉਹ ਇਸ ਜਗ੍ਹਾ ਤੇ ਕਰੀਏ। ਆ ਤੁਸੀਂ ਦੇਖ ਸਕਦੇ ਹੋ ਸਾਰੀ ਸਰ, ਤੇ ਜਿਹੜੀ ਅੰਦਰਲੇ ਪਾਸੋਂ ਤੁਹਾਨੂੰ ਮੈਂ ਚੱਕੀ ਦਿਖਾਈ ਸੀ ਜਿੱਥੇ ਪਾਣੀ ਆ ਜਿਹੜਾ ਟਰਬਾਈਨ ਨੂੰ ਘੁਮਾਉਂਦਾ ਸੀਗਾ, ਤਾਂ ਉਹ ਪਾਣੀ ਆ ਜਿਹੜਾ ਉਹ ਉਹ ਬਿਲਡਿੰਗ ਆ ਜਿਹੜੀ ਉਹ ਆਹ ਰਹੀ ਆ। ਇਧਰਲੇ ਪਾਸੋਂ ਤੁਹਾਨੂੰ ਦਿਖ ਰਹੀ ਆ, ਉੱਤੇ ਦੇ ਛੱਤ ਦੇ ਉੱਤੇ ਘਾਹ ਜਿਹੜਾ ਉਹ ਉੱਗਿਆ ਹੋਇਆ। ਸੋ ਇਧਰਲੀ ਬਿਲਡਿੰਗ ਦੇ ਵਿੱਚ ਜਿਹੜਾ ਉਹ ਸ਼ਾਇਦ ਮੈਨੂੰ ਨਹੀਂ ਪਤਾ ਕੀ ਹੋਊਗਾ, ਪਰ ਦੇਖਣ ਨੂੰ ਇਹ ਲੱਗ ਰਿਹਾ ਕਿ ਇਹਦੇ ਵਿੱਚ ਗੱਟੇ ਵਗੈਰਾ ਕਣਕ ਜਿਹੜੀ ਆਉਂਦੀ ਸੀ ਜਾਂ ਪੀਸ ਕੇ ਰੱਖੀ ਜਾਂਦੀ ਸੀ, ਉਹ ਕਣਕ ਆ ਜਿਹੜੀ ਉਹ ਰੱਖੀ ਜਾਂਦੀ ਹੋਊਗੀ। ਸੋ ਉਮੀਦ ਕਰਦੇ ਹਾਂ ਕਿ ਤੁਹਾਨੂੰ ਅੱਜ ਦਾ ਇਹ ਵਲੌਗ ਪਸੰਦ ਆਇਆ ਹੋਊਗਾ। ਸੋ ਬੇਨਤੀ ਆ ਕਿ ਇਸ ਵੀਡੀਓ ਨੂੰ, ਇਸ ਵਲੌਗ ਨੂੰ ਵੱਧ ਤੋਂ ਵੱਧ ਸ਼ੇਅਰ ਆ ਜਿਹੜਾ ਉਹ ਜ਼ਰੂਰ ਕਰ ਦਿਓ, ਤਾਂ ਕਿ ਅਸੀਂ ਇਦਾਂ ਦੀਆਂ ਵੀਡੀਓਜ਼ ਜਿਹੜੀਆਂ ਉਹ ਬਣਾਉਂਦੇ ਰਹੀਏ।
ਤੁਸੀਂ ਵੀਡੀਓ ਨੂੰ ਸ਼ੇਅਰ ਕਰ ਦਿਓਗੇ, ਲਾਈਕ ਕਰੋਗੇ ਤੇ ਕਮੈਂਟਾਂ ਦੇ ਵਿੱਚ ਕਮੈਂਟ ਕਰਕੇ ਦੱਸੋਗੇ ਕਿ ਤੁਹਾਨੂੰ ਅੱਜ ਦੀ ਇਹ ਵੀਡੀਓ ਕਿੱਦਾਂ ਦੀ ਲੱਗੀ, ਤਾਂ ਸਾਨੂੰ ਬਹੁਤ ਹੌਸਲਾ ਮਿਲਦਾ ਤੇ ਅਸੀਂ ਉਸ ਹੌਸਲੇ ਦੇ ਨਾਲ ਐਦਾਂ ਦੀਆਂ ਹੋਰ ਵੀਡੀਓਜ਼ ਬਣਾਉਂਦੇ ਰਵਾਂਗੇ। ਸੋ ਬੇਨਤੀ ਆ ਕਿ ਵੱਧ ਤੋਂ ਵੱਧ ਸ਼ੇਅਰ ਆ ਜਿਹੜਾ ਉਹ ਇਸ ਵੀਡੀਓ ਨੂੰ ਕਰ ਦਿਓ। ਸਾਰੀ ਲੋਕੇਸ਼ਨ ਆ ਤੁਹਾਨੂੰ ਅਸੀਂ ਦਿਖਾਉਣ ਦੀ ਕੋਸ਼ਿਸ਼ ਆ ਜਿਹੜੀ ਉਹ ਕਰ ਰਹੇ ਹੈਗੇ ਆ। ਇਧਰਲੇ ਪਾਸੇ ਤੁਸੀਂ ਆਹ ਪੇੜ ਦੇਖ ਰਹੇ ਹੋ ਹੈਗੇ ਹੋ, ਇਹ ਵਾਂਸ ਆ। ਬਾਂਸ ਅੱਜ ਕੱਲ ਦੇਖਣ ਨੂੰ ਨਹੀਂ ਮਿਲ ਰਿਹਾ ਹੈਗਾ ਤੇ ਇੱਥੇ ਤੁਸੀਂ ਆਹ ਵਾਂਸ ਦੇ ਜਿਹੜੇ ਪੌਦਾ ਜਿਹੜਾ ਇਹ ਵਾਂਸ ਦਾ ਆਹ ਡੰਡੇ ਆ, ਤੁਸੀਂ ਦੇਖ ਸਕਦੇ ਹੋ ਕਿ ਆਹ ਵਾਂਸ ਆ। ਤੁਸੀਂ ਸ਼ਾਇਦ ਆਪਾਂ ਨੂੰ ਦੇਖਣ ਨੂੰ ਨਹੀਂ ਮਿਲ ਰਿਹਾ ਤੇ ਅੱਜ ਅੱਜ ਕੱਲ ਸ਼ਾਇਦ ਹੀ ਕਿਸੇ ਨੇ ਵਾਂਸ ਦੇਖਿਆ ਹੋਊਗਾ ਅਤੇ ਅੱਜ ਕੱਲ ਦੀ ਜਨਰੇਸ਼ਨ ਨੇ। ਤੇ ਦਿਖਾ ਦਈਏ ਕਿ ਆਹ ਵਾਂਸ ਆ, ਵਾਂਸ ਦਾ ਪੇੜ ਆ ਇਹ, ਤੁਸੀਂ ਦੇਖ ਸਕਦੇ ਹੋ। ਬੜਾ ਖੂਬਸੂਰਤ ਨਜ਼ਾਰਾ ਇਹ, ਕੁਦਰਤੀ ਮਾਹੌਲ ਆ, ਆਸੇ ਪਾਸੇ ਜੰਗਲ ਆ ਤੇ ਬਹੁਤ ਚੰਗਾ ਲੱਗ ਰਿਹਾ, ਕਿਉਂਕਿ ਅੱਜ ਕੱਲ ਸਾਡੀ ਜਿਹੜੀ ਜ਼ਿੰਦਗੀ ਆ ਤੇ ਉਹ ਬੜੀ ਭੀੜ ਭੜੱਕੇ ਵਾਲੀ ਹੋ ਗਈ ਆ। ਚਾਰੇ ਪਾਸੇ ਮਸ਼ੀਨਰੀਆਂ ਨਾਲ, ਵਹੀਕਲਾਂ ਦੇ ਨਾਲ ਅਸੀਂ ਘਿਰੇ ਹੋਏ ਹੈਗੇ ਆ। ਇਸ ਕਰਕੇ ਜਦੋਂ ਇਸ ਤਰ੍ਹਾਂ ਦੇ ਮਾਹੌਲ ਦੇ ਵਿੱਚ ਆਉਂਦੇ ਆ, ਕੁਦਰਤੀ ਮਾਹੌਲ ਦੇ ਵਿੱਚ, ਤਾਂ ਬਹੁਤ ਚੰਗਾ ਫੀਲ ਹੁੰਦਾ। ਕੁਦਰਤ ਦੇ ਨਾਲ ਜੁੜਦੇ ਆ ਤਾਂ ਇੱਕ ਵੱਖਰਾ ਹੀ ਜਿਹੜਾ ਨਜ਼ਾਰਾ ਜਿਹੜਾ ਉਹ ਉਹ ਫੀਲ ਹੁੰਦਾ ਹੈਗਾ, ਮਹਿਸੂਸ ਹੁੰਦਾ ਹੈਗਾ। ਸੋ ਇੱਥੇ ਆ ਕੇ ਮੈਨੂੰ ਬਹੁਤ ਹੀ ਚੰਗਾ ਲੱਗ ਰਿਹਾ। ਸਾਰੇ ਪਾਸੇ ਦਰਖਤ ਨੇ, ਸ਼ਾਂਤ ਮਾਹੌਲ, ਬਿਲਕੁਲ ਪੂਰੀ ਤਰ੍ਹਾਂ ਚਾਰੇ ਪਾਸੇ ਸ਼ਾਂਤੀ ਹੀ ਸ਼ਾਂਤੀ ਆ, ਦਰਖਤ ਹੀ ਦਰਖਤ ਆ। ਠੀਕ ਆ ਜੀ ਦੋਸਤੋ, ਮਿਲਦੇ ਆ ਜੀ ਕਿਸੇ ਅਗਲੇ ਵਲੌਗ ਦੇ ਵਿੱਚ, ਅਗਲੀ ਵੀਡੀਓ ਦੇ ਵਿੱਚ। ਬੇਨਤੀ ਇੱਕ ਵਾਰ ਤੋਂ ਫੇਰ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਆ ਜਿਹੜਾ ਉਹ ਜਰੂਰ ਕਰ ਦਿਓ ਜੇ, ਲਾਈਕ ਕਰਿਓ ਜੇ, ਕਮੈਂਟ ਕਰਕੇ ਆਪਣੀ ਰਾਏ ਜਿਹੜੀ ਜਰੂਰ ਦਿਓ ਜੇ ਕਿ ਅੱਜ ਦੀ ਵੀਡੀਓ ਤੁਹਾਨੂੰ, ਅੱਜ ਦਾ ਵਲੌਗ ਕਿਸ ਤਰ੍ਹਾਂ ਦਾ ਲੱਗਿਆ। ਸੋ ਮਿਲਦੇ ਆ ਫਿਰ ਅਗਲੀ ਵੀਡੀਓ ਦੇ ਵਿੱਚ। ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੇ, ਤਾਂ ਕਿ ਅਸੀਂ ਹੋਰ ਵੀਡੀਓ ਇਸ ਤੋਂ ਵੀ ਬਿਹਤਰ ਢੰਗ ਦੇ ਨਾਲ ਬਣਾ ਸਕੀਏ। ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਦੇਣਾ ਨਾ ਭੁੱਲਿਓ। ਬਹੁਤ ਬਹੁਤ ਧੰਨਵਾਦ।